ਇਹ ਆਏ ਆ ਤੇ ਮੇਰੀ ਕੁੜੀ ਕੋ ਗੁੜੀਆ ਖੋਹਣ ਦੇ, ਡੇਢ ਸਾਲ ਦੀ ਦੀ ਗੁੜੀਆ, ਗੁੜੀਆ ਮੰਗਦੇ, ਮੇਰੀ ਕੁੜੀ ਨੂੰ ਨਹੀਂ ਘਰ ਖੜਦੇ।
ਉਹਨੂੰ ਲੈ ਕੇ ਤੁਰ ਪਿਆ, ਕਹਿੰਦਾ ਤੂੰ ਨਹੀਂ ਜਾਣਾ, ਠੀਕ ਆ, ਇੱਥੇ ਕੋਈ ਗੱਲ ਨਹੀਂ, ਕੁਛ ਨਹੀਂ। ਉਹਨੂੰ ਲੈ ਕੇ ਤੁਰ ਪਿਆ। ਮੈਂ ਆਪਣੀ ਸੱਸ ਕੋ ਕੁੜੀ ਫੜੀ, ਮੇਰੇ ਜੇਠ ਨੇ ਪਿੱਛੋਂ ਚਪੇੜ ਮਾਰੀ, ਮੈਂ ਥੱਲੇ ਡਿੱਗ ਗਈ।
ਇਹਦੇ ਜੇਠ ਨੇ ਹੀ ਮੈਨੂੰ ਕੁੱਟਿਆ, ਕਹਿੰਦਾ ਮੈਂ ਵਰਦੀ ਵਾਲਾ, ਕਹਿੰਦਾ ਕੁਛ ਨਹੀਂ ਵਿਗਾੜ ਸਕਦੀ, ਕਹਿੰਦਾ
ਪਹਿਲਾਂ ਵੀ ਭਾਜੀ ਬੜੀ ਵਾਰ ਇਹ ਕੁੱਟ-ਕੁੱਟ ਕੇ ਗਏ ਆ ਘਰ ਆਣ ਆਣ ਕੇ, ਕੁੜੀ ਖੋਂਦੇ ਆ, ਛੋਟੀ ਜਿਹੀ ਕੁੜੀ ਹੁਣ ਵੀ ਨਹੀਂ ਹਟਦੇ।
ਘਰੋਂ ਵੀ ਭਾਜੀ ਮੈਂ ਤਾਂ ਹੁਣ ਮੇਰੇ ਬੇਟੇ ਨੂੰ ਧਮਕੀ ਦਿੰਦਾ, ਕਹਿੰਦਾ
ਮੈਨੂੰ ਜਾਂਦਾ ਜਾਂਦਾ ਛੱਡਿਆ, ਕਹਿੰਦਾ ਭਰਾ ਨਹੀਂ ਤੇਰਾ ਛੱਡਣਾ, ਗਾਲਾਂ ਕੱਢਦਾ ਭਾਜੀ ਕਦੀ ਕਦੀ।
ਘਰ ਵਾਲਾ ਮੇਰੇ ਸਿਰ ਤੇ ਨਹੀਂ ਵਾ ਸਾਡਾ, ਇਹਨਾਂ ਨੇ ਬੁਰਾ ਹਾਲ ਕੀਤਾ ਪਿਆ।
ਪਹਿਲਾਂ ਵੀ ਆਈਜੀ ਨਾਲ ਲੱਗਾ ਸੀ, ਹੁਣ ਆਈਪੀਐਸ ਨਾਲ ਲੱਗਾ ਵਾ, ਕਹਿੰਦਾ ਵੇਖ ਲਾਂਗਾ ਤੈਨੂੰ ਮੈਂ।
ਇਹ ਮੇਰਾ ਨਾਮ ਕਿਰਨਜੋਤ ਆ, ਸੱਤ ਨੰਬਰ ਸਕੀਮ 'ਚ ਰਹਿੰਦੀ ਆ। ਮੈਨੂੰ ਚਾਰ ਮਹੀਨੇ ਹੋ ਗਏ ਆਪਣੇ ਪੇਕੇ ਰਹਿੰਦੀ ਨੂੰ ਤੇ ਮੇਰੇ ਸ- ਜੇਠ ਤੇ ਮੇਰੀ ਸੱਸ ਆਏ ਸੀ ਤੇ ਨਾਲ ਮੇਰੀ ਜਠਾਣੀ ਸੀ। ਆ ਕੇ ਮੇਰੀ ਸੱਸ ਨੇ ਮੇਰੇ ਕੋ ਕੁੜੀ ਮੈਨੂੰ ਕਹਿੰਦੀ ਕਿ ਤੂੰ ਚੱਲ। ਪਹਿਲਾਂ ਵੀ ਕਿਉਂਕਿ ਚਾਰ ਮਹੀਨੇ ਹੋ ਗਏ ਮੈਨੂੰ ਘਰੋਂ ਕੁੱਟ ਕੇ ਕੱਢ- ਕ- ਕੱਟਿਆ ਸੀ ਤੇ ਮੈਂ ਰਹਿਣ ਆਈ ਤੇ ਫਿਰ ਮਗਰ ਆ ਕੇ ਵੀ ਤਿੰਨ ਚਾਰ ਵਾਰੀ ਲੜੀਆਂ, ਮੇਰੇ ਬੜੇ ਝੂਠੇ ਸੱਚੇ ਨਾਮ ਲਾਏ। ਘਰ ਵਾਲਾ ਮੇਰੇ ਨਾਲ ਉੱਧਰ ਗੱਲ ਕਰਦਾ, ਉਹ ਮੇਰੇ ਨਾਲ ਲੜਿਆ ਨਹੀਂ ਸੀ। ਤੇ ਇਹਨਾਂ ਨੇ ਅੱਜ ਆ ਕੇ ਮੇਰੀ ਕੁੜੀ ਲੈ ਕੇ, ਮੇਰੀ ਸੱਸ ਕਹਿੰਦੀ ਚੱਲ ਠੀਕ ਆ, ਜਿੰਨਾ ਤੇਰਾ ਹੱਕ ਆ ਓਨਾ ਸਾਡਾ ਵੀ ਆ। ਮੈਂ ਕੁੜੀ ਫੜੀ ਆ, ਮੇਰੇ ਜੇਠ ਨੇ ਪਿੱਛੋਂ ਚਪੇੜ ਮਾਰੀ, ਕਹਿੰਦਾ ਤੇਰਾ ਤੇਰੀ ਜ਼ਿਆਦਾ ਵਾ, ਸਾਡੀ ਵੀ ਓਨੀ ਆ, ਅਸੀਂ ਅਸੀਂ ਖੜਨੀ ਖੜਨੀ ਆ। ਮੈਂ ਥੱਲੇ ਡਿੱਗ ਗਈ ਆ। ਮੰਮਾ ਆਏ ਆ ਮਗਰ ਤੇ ਮੰਮਾ ਵੀ ਉਹਨੂੰ ਕਹਿੰਦੇ ਕਹਿੰਦੇ ਆ ਕੀ ਆਹ ਹਰਕਤ ਹੋਈ ਉਹਨੂੰ ਹੱਥ ਚੁੱਕਣ ਵਾਲੀ। ਦੋਨਾਂ ਨੇ ਫਿਰ ਵਾਪਸ ਚ ਫਿਰ ਮੇਰੀ ਸੱਸ ਵੀ ਪੈ ਗਈ। ਮੈਂ ਕੁੜੀ ਫੜੀ ਆ, ਕੁੜੀ ਖੋ ਕੇ ਮੈਂ ਬੈੱਡ ਤੇ ਬਿਠਾ ਕੇ ਤੇ ਬਸ ਫਿਰ ਬੜੀ ਘੋਲਾ ਘਾਲੀ, ਫਿਰ ਕੁਰਸੀ ਵੱਜੀ ਮੇਰੇ ਇੱਥੇ। ਮੰਮਾ ਨੂੰ ਵੀ ਬੜਾ ਕੁੱਟਿਆ ਉਹਨੇ, ਮੈਨੂੰ ਬੈੱਡ ਤੇ ਲੰਮੇ ਪਾ ਕੁੱਟਿਆ।
ਜੇਠ ਦਾ ਕੀ ਨਾਂ?
ਕਰਨਪ੍ਰੀਤ ਸਿੰਘ ਆ। ਇੱਕੋ ਜਾਣ ਲੱਗਾ ਇੱਕ ਇੱਕੋ ਗੱਲ ਕਹਿੰਦਾ, ਕਹਿੰਦਾ ਤੈਨੂੰ ਮੈਂ ਛੱਡਣਾ ਨਹੀਂ, ਤੁਹਾਨੂੰ ਤੇ ਵੇਖ ਲਾਂਗਾ, ਕਹਿੰਦਾ ਤੇਰੇ ਭਰਾ ਨੂੰ ਵੀ। ਆਰ ਵੀ ਨਹੀਂ ਸੀ ਸਾਡੇ ਕੋਲ ਕੋਈ ਸਾਧਨ ਵੀ ਨਹੀਂ। ਥੋੜੇ ਦਿਨ ਪਹਿਲਾਂ ਮੇਰੇ ਭਰਾ ਕਰਨਪ੍ਰੀਤ ਸਿੰਘ।
ਕੀ ਕੰਮ ਕਰਦਾ?
ਪੁਲਿਸ ਚ।
ਕਿਹੋ ਦੀ ਘਟਨਾ?
ਇਹ ਸ਼ਾਮੀ ਆਹੀ ਛੇ ਸੱਤ ਵਜੇ ਦੀ ਹੁੰਦੀ।
ਪੁਲਿਸ ਨੂੰ ਕੋਈ ਕਰਾਈ? ਹੁਣ ਆਇਆ ਕੋਈ ਅਧਿਕਾਰੀ, ਪੁਲਿਸ ਵਾਲਾ ਆਇਆ ਤੁਹਾਡੇ ਕੋਲ?
ਆਏ ਹੀ ਆਏ ਹੀ, ਕਹਿੰਦੇ ਤੁਸੀਂ ਜਾ ਕੇ ਪਹਿਲਾਂ ਪੱਟੀ ਕਰਾਓ, ਬਾਕੀ ਗੱਲ ਬਾਅਦ ਚ ਹੋਏਗੀ। ਕੋਈ ਕੋਈ ਨਹੀਂ ਗੱਲ ਹੋਈ ਸਾਡੇ ਨਾਲ, ਕਿਸੇ ਦੀ ਨਹੀਂ ਹੋਈ।
ਹੁਣ ਸੱਟਾਂ ਕਿਤੇ ਕਿਤੇ ਲੱਗੀਆਂ?
ਮੇਰੇ ਹੀ ਲੱਗੀ ਹੈ ਜ਼ਿਆਦਾ, ਕਿਉਂਕਿ ਮੇਰੇ ਇਹਨੇ ਕੁਰਸੀ ਮਾਰੀ ਨਾ ਮੈਨੂੰ, ਇਹਨੇ ਬੈੱਡ ਤੇ ਲੰਮੇ ਪਾ ਕੇ ਕੁੱਟਿਆ ਮੈਨੂੰ। ਘਰੇ ਵੀ ਮੇਰੀ ਸੱਸ ਨੇ ਕੁੱਟਿਆ ਸੀ, ਨਾਲ ਮੇਰੀ ਨਨਾਣ ਨੇ।
ਇਹ ਕੌਣ ਆ ਮੁੰਡਾ ਜਿਹਦੇ ਸੱਟਾਂ ਲੱਗੀਆਂ?
ਇਹ ਸਾਡਾ ਗਵਾਂਢੀ, ਇਹ ਤੇ ਛਡਾਣ ਆਇਆ ਮੈਨੂੰ, ਇਹਨੇ ਮੈਨੂੰ ਬੈੱਡ ਤੇ ਲੰਮੇ ਪਾਇਆ ਸੀ, ਇਹਨੇ ਛਡਾਇਆ ਤੇ ਇਹਨੂੰ ਫੜ ਲਿਆ। ਇਹਨੂੰ ਵੀ ਬਹੁਤ ਕੁੱਟਿਆ ਇਹਨੂੰ, ਫਿਰ ਸਾਰੇ ਸਾਰੇ ਲਾਗੋ ਲਾਗੋ ਕਲੋਨੀਆਂ ਵਾਲਿਆਂ ਨੇ ਛਡਾਇਆ ਆਣ ਕੇ ਸਾਰੇ।
ਕੁੱਟਦੇ ਕਿਉਂ ਆ, ਤੁਹਾਨੂੰ ਵਜ੍ਹਾ ਕੀ ਕੁੱਟਣ ਦੀ?
ਕੁੜੀ ਵਜ੍ਹਾ ਮੇਰੀ, ਇਹਦੇ ਕੋਈ ਬੱਚਾ ਨਹੀਂ ਹੈਗਾ, ਕੁੜੀ ਮੇਰੀ ਹੈ। ਕਹਿੰਦਾ ਕੁੜੀ ਜਿੰਨੀ ਤੇਰੀ ਓਨੀ ਸਾਡੀ ਵੀ। ਘਰ ਵਾਲਾ ਮੇਰਾ ਬਾਹਰ ਆ, ਉਹ ਵੀ ਨਹੀਂ। ਹੁਣ ਉਹਨੂੰ ਵੀ ਮੈਂ ਫੋਨ ਤੇ ਦੱਸਿਆ, ਉਹ ਅੱਗੋਂ ਮੈਨੂੰ ਹੀ ਬੋਲਣ ਲੱਗ ਗਿਆ ਉਲਟਾ। ਉਹ ਵੀ ਨਹੀਂ ਸੁਣਦਾ। ਉਹ ਉਹਨੂੰ ਇਹ ਝੂਠ ਦੱਸਦੇ, ਜੋ ਦੱਸਦੇ ਉਹਨੂੰ ਝੂਠ ਦੱਸਦੇ ਆ।
ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦੀ ਆ, ਮੈਨੂੰ ਬਸ ਹੁਣ ਇਹਨਾਂ ਕੋਲ ਤਲਾਕ ਤੇ ਬਸ ਇਨਸਾਫ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ ਮੈਨੂੰ। ਮੇਰੇ ਭਰਾ ਨੂੰ ਜੇ ਕੁਝ ਵੀ ਹੋ ਗਿਆ ਤੇ ਜ਼ਿੰਮੇਵਾਰ ਕਰਨ ਹੋਏਗਾ।
ਕੋਈ ਗੱਲ। ਹਾਂਜੀ, ਦੱਸ ਦਿਓ ਆਪਣਾ ਨਾਮ ਤੇ ਕੀ ਘਟਨਾ ਹੋਈ?
ਇਨਸਾਫ ਚਾਹੀਦਾ।
ਕੁਲਵਿੰਦਰ ਕੌਰ।
ਕੀ ਘਟਨਾ ਹੋਈ ਹੈ? ਕਿੱਥੋਂ ਰਹਿਣ ਵਾਲੇ ਹੋ?
ਸੱਤ ਨੰਬਰ ਸਕੀਮ 'ਚ ਭਾਜੀ ਰਹਿਣ ਵਾਲੇ। ਗੱਲ ਭਾਜੀ ਚਾਰ ਪੰਜ ਮਹੀਨੇ ਤੋਂ ਮੇਰੀ ਗੁੜੀਆ ਮੇਰੇ ਕੋਲ ਰਹਿਣ ਦੀ, ਗੁੜੀਆ ਲੈਣ ਆਂਦੇ ਇਹਦੀ ਗੁ- ਛੋਟੀ ਜਿਹੜੀ ਡੇਢ ਸਾਲ ਦੀ ਆ, ਇਹਨੂੰ ਨਹੀਂ ਘਰ ਰੱਖਦੇ। ਇਹ ਤੇ ਇਲਜ਼ਾਮ ਵੀ ਬਥੇਰੇ ਲਾਉਂਦੇ ਆ, ਪਹਿਲਾਂ ਵੀ ਝੂਠੇ ਸੱਚੇ ਬੜੇ ਇਹ ਤੇ ਇਲਜ਼ਾਮ ਲਾਏ ਆ। ਤੇ ਅੱਜ ਵੀ ਸ਼ਾਮੀ ਆਈ, ਇਹਦੀ ਸੱਸ ਆਈ ਆ, ਜੇਠ ਤੇ ਨਾਲ ਇਹਦੀ ਜਠਾਣੀ ਆਈ। ਤੇ ਮੈਂ ਵਾਸ਼ਰੂਮ ਹੀ, ਜਿੰਨਾ ਚਿਰ ਨੂੰ ਮੈਂ ਵਾਸ਼ਰੂਮ ਚੋਂ ਬਾਹਰ ਆਈ, ਇਹਨਾਂ ਨੇ ਇਹਦੇ ਵਾਲ ਵੂਲ ਖਿਲਾਰੇ ਸੀ ਤੇ ਇਹਨੂੰ ਇਹ ਥੱਲੇ ਸੀ ਤੇ ਜੇਠ ਇਹਦਾ ਇਹਦੇ ਵਾਲ ਪੁੱਟਣ ਡਿਆ ਸੀ। ਮੈਂ ਇਹਨੂੰ ਛਡਾਇਆ ਤੇ ਉਹ ਮੇਰੇ ਗਲ ਪੈ ਗਈ, ਇਹ ਦੋਵੇਂ ਜਣੇ ਮਾਂ ਪੁੱਤ।
ਜਿਹਦੇ 'ਚ ਮੈਂ ਵੀਡੀਓ ਬਣਾਈ ਇਹਨਾਂ ਦੀ, ਮੇਰੇ ਕੋਲ ਵੀਡੀਓ ਹੈਗੀ ਆ।
ਤੇ ਫੋਨ ਭਾਜੀ ਇਹਦੇ ਕੋਲ ਸੀਗਾ, ਉਹ ਵੀ ਤੋੜਤਾ।
ਤੇ ਇਹਨਾਂ ਨੇ ਫੋਨ ਤੋੜਤਾ, ਮੇਰੀ ਜਠਾਣੀ ਨੇ ਫੋਨ ਤੋੜਤਾ, ਮੇਰੇ ਜੇਠ ਨੇ ਵੀ ਚੁੱਕ ਚੁੱਕ ਥੱਲੇ ਮਾਰਿਆ, ਉਹ ਟੁੱਟ ਗਿਆ।
ਫੋਨ ਟੁੱਟ ਗਿਆ ਤੇ ਜਾਂਦਾ ਉਹ ਫਿਰ ਸਾਡੇ ਗਵਾਂਢੀ ਨੇ ਆਵਾਜ਼ ਸੁਣੀ, ਉਹ ਸਾਨੂੰ ਛਡਾਉਣ ਆਇਆ, ਇਹਨੇ ਉਹਨੂੰ ਵੀ ਕੁੱਟਿਆ।
ਫੋਨ ਮੇਰੇ ਕੋਲ ਹੈਗਾ।
ਬੇਟਾ ਮੇਰਾ ਘਰ ਨਹੀਂ ਸੀ, ਪਰ ਇਹਨੇ ਬੜੀਆਂ ਧਮਕੀਆਂ ਦਿੱਤੀਆਂ, ਕਹਿੰਦਾ ਮੇਰਾ ਤੁਸੀਂ ਕੁਛ ਨਹੀਂ ਵਿਗਾੜ ਸਕਦੇ, ਮੈਂ ਮੁਲਾਜ਼ਮ ਆ, ਕਹਿੰਦਾ ਕਹਿੰਦਾ ਜਿੱਥੇ ਮਰਜ਼ੀ ਚੱਲ ਜਾਓ।
ਬਹੁਤ ਗਲਤ ਬੋਲਦੇ।
ਬੜਾ ਗੰਦ ਬੋਲਿਆ ਅੱਗੋਂ, ਨਾਲ ਮੇਰੇ ਬੇਟੇ ਨੂੰ ਵੀ ਧਮਕੀ ਦਿੱਤੀ ਹੈ।
ਕਿਹੜੇ ਡਿਪਾਰਟਮੈਂਟ ਮੁਲਾਜ਼ਮ?
ਆਈਪੀਐਸ ਦਿਲਪ੍ਰੀਤ।
ਆਈਪੀਐਸ ਦਫ਼ਤਰ ਅਹ, ਦਿਲਪ੍ਰੀਤ ਦੇ ਨਾਲ ਆ ਜੀ,
ਪੰਜਾਬ ਪੁਲਿਸ ਚ?
ਹਾਂਜੀ, ਗਨਮੈਨ ਉਹਨਾਂ
ਚ- ਪੰਜਾਬ ਪੁਲਿਸ ਚ। ਪਹਿਲੋਂ ਕਹਿੰਦਾ ਹੁੰਦਾ ਸੀ ਕਿ ਮੈਂ ਆਈਜੀ ਨਾਲ ਲੱਗਾ ਵਾਂ ਤੇ ਮੈਂ ਤੁਹਾਡਾ ਕੁੱਖ ਨਹੀਂ ਰਹਿਣ ਦੇਣਾ। ਹੁਣ ਇਹ ਦਿਲਪ੍ਰੀਤ ਨਾਲ ਆ। ਹੁਣ ਵੀ ਧਮਕੀਆਂ ਉਹੀ ਦਿੰਦਾ ਵਾ ਸਾਨੂੰ। ਇੱਥੇ ਵੀ ਆਣ ਕੇ ਇਹਨੇ ਫੇਰ ਧੱਕਾ ਮਾਰਿਆ ਉਹਨੂੰ, ਮੇਰੇ ਬੇਟੇ ਨੂੰ।
ਇੱਥੇ ਵੀ ਹਸਪੀਟਲ ਵੀ ਮੇਰੇ ਭਰਾ ਦੇ ਹੱਥੀਂ ਪਿਆ, ਗਵਾਂਢੀ ਦੇ ਵੀ ਪਿਆ ਹਸਪੀਟਲ, ਬਾਹਰ ਵੀਡੀਓ ਬਣੀ ਹੋਣੀ, ਉੱਥੇ ਵੀ ਉੱਡ ਉੱਡ ਪੈਣ ਡਿਆ ਸੀ।
ਮੰਗ ਭਾਜੀ ਇਹੀ ਮੈਂ ਕਰਦੀ ਆ ਕਿ ਮੇਰੀ ਅ- ਮੇਰੇ ਸਿਰ ਤੇ ਆਦਮੀ ਹੈ ਨਹੀਂ ਆ, ਮੈਂ ਬੜੀ ਮੁਸ਼ਕਲ ਬੱਚੇ ਪਾਲੇ ਆ, ਟਿਫਨਾਂ ਦਾ ਮੈਂ ਕੰਮ ਕਰਦੀ ਆ, ਤੇ ਮੈਨੂੰ ਗਲਤ ਮਲਤ ਇਲਜ਼ਾਮ ਮੇਰੇ ਤੇ ਵੀ ਲਾਉਂਦੇ ਆ ਤੇ ਮੇਰੀ ਗੁੜੀਆ ਤੇ ਵੀ ਲਾਉਂਦੇ ਆ। ਤੇ ਬਸ ਮੰਗ ਇਹੀ ਆ ਭਾਜੀ ਕਿ ਜੇ ਇਹ ਮੁਲਾਜ਼ਮ ਆ ਤੇ ਆਮ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੈਗੀ।
ਤੇ ਹੁਣ ਕੀ ਮੰਗ ਕਰ
ਜੇ ਇਹ ਮੁਲਾਜ਼ਮ ਆ ਤੇ ਸਾਡੀ ਵੀ ਤੇ ਕੋਈ ਜ਼ਿੰਦਗੀ ਹੈ ਨਾ, ਇਹ ਥੋੜੀ ਕਿ ਸਾਡੀ ਕੋਈ ਇੱਜ਼ਤ ਨਹੀਂ, ਰਿਸਪੈਕਟ ਨਹੀਂ ਆ। ਸਾਨੂੰ ਇਨਸਾਫ ਦਿੱਤਾ ਜਾਵੇ ਇਹੋ ਜਿਹੇ ਗੰਦਿਆਂ ਬੰਦਿਆਂ ਕੋਲੋਂ, ਕਿਉਂਕਿ ਇਹਦੀ ਮਾਂ ਦੇ ਵੀ ਇੰਨੇ ਡਰਾਮੇ ਆ, ਤੀਜੇ ਕੁ ਦਿਨ ਉਹਨੂੰ ਕਦੀ ਪੈਰਾਲਾਈਜ਼ ਹੋ ਜਾਂਦਾ, ਕਦੀ ਕੁਛ। ਕਹਿੰਦੀ ਜੋ ਕੁਛ ਹੁੰਦਾ ਤੇਰੀ ਕੁੜੀ ਦੀ ਵਜ੍ਹਾ ਨਾਲ ਹੁੰਦਾ।
ਭਾਜੀ, ਅਸੀਂ ਇਹਨਾਂ ਦੇ ਗਵਾਂਢੀ, ਸਾਨੂੰ ਪਤਾ ਰੋਜ਼ ਹੀ ਆਣ ਕੇ ਧਮਕੀ।
ਬਾਤ ਹੋਈ ਹੈ?
ਭਾਈ, ਮੇਰਾ ਨਾਂ ਕ੍ਰਿਸ਼ਨ ਕਨ੍ਹਈਆ ਤੇ ਭਾਜੀ ਇਹ ਸਾਹਮਣੇ ਮੈਂ ਨਾ ਅੰਦਰ ਮੈਂ ਪੂਜਾ ਕਰਨ ਡਿਆ ਹਨੂੰਮਾਨ ਨਾਲ, ਮੈਂ ਇਹ ਪੂਜਾ ਕਰਦਾ ਪਿਆ ਹਾਂ ਤੇ ਇਹ ਸੱਤ ਨੰਬਰ ਸਕੀਮ, ਸੋਲਾਂ ਨੰਬਰ ਬਲੋਕ, ਮੇਰਾ ਪੰਜ ਨੰਬਰ ਫਲੈਟ ਆ।
ਕਿੱਥੇ, ਕਿਹੜੀ ਜਗ੍ਹਾ?
ਤੇ ਮੈਂ ਹਨੂੰਮਾਨ ਨਾਲ ਪੂਜਾ ਕਰਨ ਡਿਆ, ਮੈਂ ਮੈਂ ਬਾਹਰ ਖੜਖੜ ਜਿਹੀ ਹੋਣੀ, ਮੈਂ ਭਾਈ ਕੋਲ ਦਰਵਾਜ਼ਾ ਬਾਰ ਬਾਰ ਖੜਕਾਈ ਜਾਣ ਡਿਆ। ਜਦੋਂ ਵੇਖਿਆ ਬਾਹਰ ਆਪਸ ਚ ਲੜੇ ਕਰਦੇ ਸੀ ਤੇ ਮੈਂ ਮੈਂ ਭਾਈ ਨੂੰ ਕਿਹਾ, ਮੈਂ ਭਾਈ ਪੁਲਿਸ ਵਾਲਾ- ਪੁਲਿਸ ਵਾਲਾ ਦਾਰੂ ਪੀਤੀ ਸੀ ਉਹਨੇ, ਉਹਨੂੰ ਮੈਂ ਪਿੱਛੇ ਕੀਤਾ ਹੀ ਆ, ਉਹਨੇ ਮੈਨੂੰ ਮਾਰਨਾ ਸ਼ੁਰੂ ਕਰਤਾ। ਮੈਂ ਮੈਂ ਬਿਲਕੁਲ ਮੈਂ ਦਾਰੂ ਵਾਲੇ ਬੰਦੇ ਲਾਗੇ ਵੱਜ ਨਹੀਂ ਸਕਦਾ ਕਿ ਮੈਂ ਪੂਜਾ ਪਾਠ ਕਰਦਾ, ਹਨੂੰਮਾਨ ਦੀ ਪੂਜਾ ਕਰਦਾ। ਉਹਨੇ ਫਿਰ ਮੈਨੂੰ ਜਦੋਂ ਕੁੱਟਣਾ ਸ਼ੁਰੂ ਕਰ, ਮੈਂ ਕੋਸ਼ਿਸ਼ ਕਰ ਬਾਅਦ 'ਚੋਂ ਮੈਂ ਜੰਗਲੇ ਵਿੱਚ ਮੇਰਾ ਧੋਣ ਫਸਾ ਗਿਆ, ਉੱਥੋਂ ਮੈਂ ਅ, ਆਪਣੇ ਬੂਟ ਮਾਰੇ ਤੇ ਮੇਰੇ ਪਸੀਨੇ ਟੁੱਟ ਗਈਆਂ ਮੇਰੀਆਂ। ਮੈਂ ਸਾਹ ਲਿੱਤਾ ਯਾਰ ਨੇ ਪਾਣੀ।
ਕਦੋਂ ਦੀ ਘਟਨਾ ਹੈ?
ਇਹ ਭਾਈ ਘੰਟਾ ਕੁ ਹੋ ਹੀ ਗਿਆ ਵਾ।
ਉਹ ਉਹਨਾਂ ਨੇ ਵੀ ਕੁੱਟਿਆ, ਲੇਡੀ ਨੇ ਵੀ ਕੁੱਟਿਆ?
ਹਾਂ, ਉਹਨਾਂ ਨੇ ਵੀ ਕੁੱਟਿਆ। ਉਹਨਾਂ ਦੇ ਵਿਚਾਰੀ ਦਾ ਕੋਈ ਉਹਦੀ ਅ, ਛੋਟੀ ਭਣੇਵੀਂ ਭਣੇਵੀਂ ਲੱਗਦੀ ਹੈ, ਉਹਦੇ ਇੱਥੋਂ ਸਾਰਾ ਪਾੜੇ ਦਾ, ਉਹਨੇ ਮੱਥਾ ਪਾੜੇ ਦਾ ਇੱਥੋਂ। ਦੀਦੀ ਨੂੰ ਦੀਦੀ ਨੂੰ ਚੰਗਾ ਮਾਰ ਠੁੱਡ ਫੇਰੇ ਦਾ ਉਹਨਾਂ ਦੇ ਵੀ ਬੂਟਾਂ ਦਾ। ਪੁਲਿਸ ਵਾਲੇ ਬੂਟ ਜਿਹੜਾ ਪਤਾ ਤੁਹਾਡੇ ਕਿੱਡੇ ਹੈਵੀ ਹੁੰਦੇ ਆ, ਉਹਨੇ ਚੰਗਾ ਮਾਰਿਆ ਉਹਨਾਂ ਨੇ।
ਬੈਗ ਤੇ ਚੁੱਕ ਚੁੱਕ ਕੇ ਮਾਰਨ ਡੇ ਸੀ। ਮੈਂ ਮੈਂ ਤੇ ਬਾਹਰ ਰਹਿ ਕੇ ਬਾਅਦ 'ਚ ਮੈਨੂੰ ਕਿੰਨੇ ਕਿੰਨੇ ਜਾਣੇ ਕਰਿਓ, ਅੱਠ ਨੌ ਜਣਿਆਂ ਨੇ ਫੜ ਕੇ ਉਹਨਾਂ ਨੇ ਮੈਨੂੰ ਫੇਰ ਛਡਾਇਆ ਤੇ ਮੈਨੂੰ ਕੋਠੇ ਉੱਪਰ ਉੱਪਰ ਭਜਾ ਤਾ ਉਹਨਾਂ ਨੇ। ਮੇਰਾ ਤਾਂ ਫੋਨ, ਮੇਰਾ ਮੋਬਾਈਲ ਵੀ ਚੁੱਕ ਕੇ ਲੈ ਗਿਆ ਤਾ, ਮੇਰਾ ਦੂਜਾ ਮੇਰਾ ਮੋਬਾਈਲ ਚੁੱਕ ਕੇ ਲੈ ਗਿਆ ਦਾ ਵਾ।
ਪੁਲਿਸ ਨੂੰ ਕਰਾਈ ਕੋਈ ਸ਼ਿਕਾਇਤ ਦਰਜ ਇਸ ਸੰਬੰਧੀ?
ਹਜੇ ਤੱਕ ਹਲੇ ਤਾਂ ਪੁਲਿਸ ਵਾਲਿਆਂ ਨੂੰ ਕਿਹਾ ਤੇ ਗਾ, ਹਜੇ ਤੱਕ ਆਏ- ਆਏ ਫਿਰ ਹੁਣ ਹੋ ਕੇ ਗਏ ਆ ਬਸ।
ਕੀ ਮੰਗ ਕਰਦੇ?
ਮੰਗ ਇਹੀ ਹੈ ਜਿਹੜੀ ਕਿ ਮੇਰਾ ਮੈਂ ਤੇ ਮੈਂ ਮੋਬਾਈਲ ਤੇ ਜਿਹੜੀ ਕੁੜੀ ਨਾਲ ਹੋਇਆ, ਉਹ ਤੇ ਉਹਨਾਂ ਦੀ ਗਲਤੀ ਹੈਗੀ ਆ, ਪਰ ਮੇਰਾ ਕੀ ਮੇਰਾ ਕੀ ਕਸੂਰ ਜਿਹੜਾ ਮੈਨੂੰ ਮੇਰਾ ਮਾਰਿਆ ਮੈਨੂੰ ਮਾਰਿਆ। ਮੈਂ ਸਿੱਧੀ ਗੱਲ, ਮੈਂ ਤੇ ਹੁਣ ਇਹਦੇ ਨਾਲ ਇਹਦੇ ਬਰਖਲਾਫ ਕਹਾਂ, ਇਹ ਦਾਰੂ ਪੀ ਕੇ ਧੌਂਸ ਜਿਹੜੀ ਜਮਾਨ ਦੇਣਾ, ਇਹ ਇਹਨਾਂ ਨੂੰ ਪਤਾ ਲੱਗੇ, ਕਿਉਂਕਿ ਮੈਂ ਵੀ ਬੈਂਕ ਵਿੱਚ ਹੈਡ ਕੈਸ਼ੀਅਰ ਆ। ਮੇਰੀ ਰਿਸਪੈਕਟ ਆ ਬਲੋਕ ਚ, ਕਿਸੇ ਨੂੰ ਵੀ ਪੁੱਛ ਲਓ, ਮੈਂ ਕਦੀ ਕਿਸੇ ਨੂੰ ਕੋਈ ਮਾੜੀ ਗੱਲ ਕੀਤੀ ਹੋਵੇ, ਕਦੀ ਕਿਸੇ ਫਾਲਤੂ ਕਦੀ ਬੋਲਿਆ ਨਹੀਂ ਆ। ਪਰ ਇਹਨਾਂ ਨੇ ਜਿਸ ਹਿਸਾਬ ਨਾਲ ਕੀਤਾ ਵਾ, ਇਹ ਬੜੀ ਮਾੜੀ ਇਹਨੇ ਕੀਤੀ ਹੈ ਕਿ ਪੁਲਿਸ ਵਾਲੇ ਧੌਂਸ ਜਮਾਂਦਾ ਪਿਆ ਵਾ। ਇਹ ਪੁਲਿਸ ਵਾਲੇ ਧੌਂਸ ਜਮਾਂਦਾ, ਫਿਰ ਜੇ ਖੂਨ ਖਰਾਬਾ ਕਰਨਾ ਅਸੀਂ ਵੀ ਕਰ ਸਕਦੇ ਆ, ਪਰ ਅਸੀਂ ਇਸ ਕੰਮਾਂ 'ਚ ਪੈਣਾ ਨਹੀਂ ਚਾਹੁੰਦੇ ਕਿ ਮੈਂ ਆਪਣੀ ਮੈਂ ਸਰਕਾਰੀ ਨੌਕਰੀ ਕਰਦਾ ਬੈਂਕ ਦੇ ਵਿੱਚ, ਮੈਨੂੰ ਆਪਣੀ ਜੋਬ ਦੀ ਪਿਆਰੀ ਆ। ਹੁਣ ਮੈਂ ਇਹ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਅੰਦਰ ਇਹਦਾ ਪੂਰਾ ਅ, ਇਹਨੂੰ ਅੰਦਰ ਕਰੋ ਤੇ ਜਿਹੜਾ ਮੇਰਾ ਮੋਬਾਈਲ ਵੀ ਨਾਲ ਦਵਾਓ।
ਅਸੀਂ ਤੇ ਭਾਜੀ ਆਪ ਬੜੇ ਪਰੇਸ਼ਾਨ ਆ, ਕਿਉਂਕਿ ਇਹਨਾਂ ਨੂੰ ਆਣ ਕੇ ਰੋਜ਼ ਹੀ ਧਮਕੀਆਂ ਦਿੰਦੇ ਨੇ, ਮਾਰ ਕੁੱਟ ਕਰਦੇ ਨੇ। ਅਸੀਂ ਲਾਗੇ ਗਵਾਂਢੀ, ਅਸੀਂ ਵੀ ਇਰੀਟੇਟ ਬਹੁਤ ਹੁੰਨੇ ਆ, ਸਾਨੂੰ ਪਤਾ ਗੰਦ ਬਹੁਤ ਬੋਲਦੇ ਨੇ, ਬਹੁਤ ਜ਼ਿਆਦਾ। ਇੱਥੇ ਵੀ ਆਣ ਕੇ ਹਸਪੀਟਲ 'ਚ ਆਣ ਕੇ ਧਮਕੀਆਂ ਦੇਣ ਡਿਆ ਆ। ਬਾਕੀ ਇਹ ਜਿੱਦਾਂ ਮਿਹਨਤ ਕਰਕੇ ਆਪਣੇ ਬੱਚੇ ਪਾਲਣ ਡੇ, ਉਹ ਸਾਨੂੰ ਪਤਾ ਆ।
ਅੱਜ ਕੀ ਕੀ ਗੱਲ ਹੋਈ ਅੱਜ?
ਗਲਤ ਇਲਜ਼ਾਮ ਲਾਉਂਦੇ ਨੇ। ਗੱਲ ਇਹੀ ਹੋਈ ਹੈ ਕਿ ਸ਼ਾਮੀ ਆਏ ਆ ਤੇ ਕੁੜੀ ਖੋਂਦੇ ਸੀ, ਕੁੜੀ ਨੂੰ ਖੜਦੇ ਆ ਪੋਤਰੀ ਨੂੰ, ਤੇ ਇਹ ਨੂੰਹ ਨਹੀਂ ਚੰਗੀ ਲੱਗਦੀ। ਕੁੜੀ ਨੂੰ ਖੋ ਖੋ ਖੜਦੇ, ਸਾਡੇ ਸਾਹਮਣੇ ਵੀ ਕਈ ਵਾਰ ਆਂਦੇ ਰਹੇ, ਕੁੱਟਦੇ ਰਹੇ ਆ। ਕੁੜੀ ਲੈ ਜਾਣੀ ਖੋ ਕੇ, ਫੇਰ ਛੱਡ ਜਾਣੀ ਆ, ਲੈ ਜਾਣੀ ਆ ਖੋ ਕੇ, ਛੱਡ ਜਾਣੀ ਆ।
ਕਿੰਨਾ ਕੁ ਅੱਜ ਕੀ ਕੌਣ ਕੌਣ ਜ਼ਖਮੀ ਹੋਇਆ ਇਸ ਦੌਰਾਨ?
ਕੁੜੀ ਹੋਈ ਆ, ਕੁੜੀ ਦੀ ਮੰਮਾ ਆ, ਉਹ ਭਾਜੀ ਛਡਾਣ ਲੱਗੇ ਸੀ, ਆਪਾਂ ਤਾਂ ਕੋਈ ਬਲੌਕ 'ਚ ਨਹੀਂ ਹੈਗੇ ਸੀ, ਤੇ ਸਾਡੇ ਮਗਰੋਂ ਹੀ ਇਹ ਹਾਦਸਾ ਹੋਇਆ ਵਾ। ਅਸੀਂ ਜਦੋਂ ਨੂੰ ਆਏ ਆ, ਕੁੱਟ ਮਾਰ ਕੇ ਚਲ ਗਏ ਸੀਗੇ।
ਸੱਟਾਂ ਕਿੰਨੀਆਂ ਕੁ ਲੱਗੀਆਂ ਨੇ?
ਸੱਟਾਂ ਬਹੁਤ ਲੱਗੀਆਂ ਭਾਜੀ ਇਹਨਾਂ ਦੇ, ਅਸੀਂ ਚੁੱਕ ਕੇ ਲਿਆਏ ਇਹਨਾਂ ਨੂੰ। ਸੱਟਾਂ ਬਹੁਤ ਲੱਗੀਆਂ ਨੇ, ਕੁੜੀ ਦੇ ਟਾਂਕੇ ਲੱਗੇ ਹੋਏ ਆ।
ਅਮਰਜੀਤ ਕੌਰ, ਮੁਸਤਾਬਾਦ ਤੋਂ।
ਕੀ ਗੱਲਬਾਤ ਕੀ ਗੱਲਬਾਤ ਹੋਈ ਹੈ ਸਾਰੀ?
ਕੋਈ ਗੱਲ ਨਹੀਂ ਹੋਈ, ਇਹ ਆਪਣੀ ਪਹਿਲਾਂ ਹੀ ਘਰੋਂ ਰੁੱਸ ਕੇ ਆਈ ਆ। ਅੱਜ ਮੈਨੂੰ ਲੈਣ ਗਈ ਛੋਟੀ ਜੀ ਨੂੰਹ ਮੇਰੀ।
ਕੌਣ ਰੁੱਸ ਕੇ ਆਈ? ਕੌਣ ਰੁੱਸ ਕੇ ਆਈ? ਕੀ ਨਾਮ ਉਹਦਾ?
ਕਿਰਨਜੋਤ।
ਕਿੱਥੋਂ ਰਹਿੰਦੇ ਆ, ਰਹਿਣ ਵਾਲੇ ਕਿੱਥੋਂ?
ਸੱਤ ਨੰਬਰ ਸਕੀਮ 'ਚ।
ਕੀ ਗੱਲਬਾਤ ਹੋਈ ਅੱਜ?
ਗੱਲ ਕੁਛ ਨਹੀਂ ਹੋਈ, ਲੈਣ ਹੀ ਆਈ ਮੈਨੂੰ, ਛੋਟੀ ਜੀ ਬੇਟੀ ਆ, ਨਹੀਂ ਮਿਲਣ ਦਿੰਦੇ ਸਾਨੂੰ। ਮੈਂ ਸਿਰਫ ਉਹਨੂੰ ਲੈਣ ਆਈ ਆ, ਚੱਲ ਇਹ ਇਹਨਾਂ ਨੇ ਦੀ ਮਦਰ ਨੇ ਕੁੰਡੀ ਲਗਾ ਲਈ ਅੰਦਰੋਂ, ਤੇ ਇੱਕ ਬੰਦਾ ਸੀਗਾ ਅੰਦਰ, ਉਹ ਨਾਲ ਆਇਆ ਹੋਇਆ, ਉਹਨੇ ਹੁਣ ਆਪਣੇ ਸੱਟਾਂ ਲਾਈਆਂ। ਉਹਨੇ ਵੀ ਮੈਨੂੰ ਬਹੁਤ ਮਾਰਿਆ ਕੁੱਟਿਆ, ਇਹਨਾਂ ਤਿੰਨਾਂ ਨੇ ਮਾਰਿਆ ਕੁੱਟਿਆ ਮੈਨੂੰ ਬਹੁਤ ਜ਼ਿਆਦਾ। ਸਾਰਿਆਂ ਨੇ ਵੇਖਿਆ ਬਾਹਰ, ਮੇਰੇ ਵਾਲ ਵੂਲ ਪੁੱਟੇ ਇਹਨਾਂ ਨੇ, ਕਾਫੀ ਮਾਰ ਕੁਟਾਈ ਕੀਤੀ ਉੱਥੇ।
ਉਹ ਉਹ ਕਹਿ ਰਹੇ ਵੀ ਸਾਨੂੰ ਮਾਰ ਕੁਟਾਈ ਕੀਤੀ ਸਾਡਾ।
ਸਰ, ਝੂਠ ਜੋ ਮਰਜ਼ੀ ਬੋਲੀ ਜਾਣ, ਹੁਣ ਝੂਠ ਦਾ ਕੀ ਆ?
ਬੰਦੇ ਬੁਲਾਏ ਨੇ ਬਾਹਰੋਂ ਕੋਈ?
ਹਾਂਜੀ, ਪਹਿਲਾਂ ਹੀ ਉਹ ਬੰਦਾ ਅੰਦਰ ਸੀਗਾ।
ਉਹ ਕਹਿ ਰਹੇ ਕਿ ਕੋਈ ਮੁਲਾਜ਼ਮ ਆਇਆ ਤੁਹਾਡੇ ਨਾਲ, ਇਹ ਜੇਠ ਹੀ ਜਾਂ ਕੌਣ ਸੀ ਮੁਲਾਜ਼ਮ, ਕਹਿੰਦੇ ਉਹਨਾਂ ਨੇ।
ਮੇਰਾ ਬੇਟਾ ਆ, ਗੱਡੀ ਚਲਾ ਕੇ ਅਸੀਂ ਇਹਨੂੰ ਲੈਣ ਆਏ ਆ, ਅਸੀਂ ਲੜਨ ਥੋੜੀ ਆਏ ਆ।
ਅਹ ਕਹਿੰਦੇ ਕਿ ਤੁਸੀਂ ਵੀ ਸੱਤ ਨੰਬਰ ਸਕੀਮ 'ਚ ਰਹਿ ਰਹੇ ਜੇ ਕਾਫੀ ਲੰਬੇ ਸਮੇਂ ਤੋਂ, ਜੋ ਉਹਨਾਂ ਨੇ ਕਿਹਾ।
ਤੁਸੀਂ ਬੱਚਾ ਲੈਣਾ ਹੈ?
ਮੇਰੀ ਬੇਟੀ ਰਹਿੰਦੀ ਹੈ ਉੱਥੇ ਆਪਣੇ ਘਰ ਵਾਲੇ ਨਾਲ। ਉਹ ਕਾਫੀ ਟਾਈਮ ਤੋਂ ਐਕਸੀਡੈਂਟ ਹੋਇਆ ਸੀਗਾ ਤੇ ਅਸੀਂ ਉੱਥੇ ਨਹੀਂ ਸੀਗੇ। ਹੁਣ ਅਸੀਂ ਅੱਜ ਘਰੋਂ ਹੀ ਲੈਣ ਆਏ ਆ ਇਹਨੂੰ। ਮੇਰੇ ਬੇਟੇ ਦਾ ਬਾਹਰੋਂ ਫੋਨ ਆਇਆ, ਗੱਲ ਹੋਈ, ਮੇਰੇ ਕੋਲ ਰਿਕਾਰਡਿੰਗ ਪਈ ਆ ਕਿ ਮੈਂ ਉਹਨੂੰ ਲੈਣ ਜਾਣਾ ਵਾ, ਮੇਰਾ ਨਹੀਂ ਦਿਲ ਲੱਗਦਾ ਛੋਟੀ ਬੇਟੀ ਦਾ।
ਤੁਸੀਂ ਕਿੰਨੇ ਕੁ ਵਜੇ ਲੈਣ ਗਏ ਸੀ ਜੀ?
ਟਾਈਮ ਨਹੀਂ ਮੈਨੂੰ ਯਾਦ।
ਨਹੀਂ, ਫਿਰ ਵੀ ਮਤਲਬ ਜੇ ਤੁਸੀਂ ਗਏ, ਕਿਉਂਕਿ ਸ਼ਾਮ ਦਾ ਟਾਈਮ ਹੈ, ਉਹ ਕਹਿ ਰਹੇ ਕਿ ਵਕਤ।
ਜਦੋਂ ਤੁਹਾਡੇ ਨਾਲ ਗੱਲ ਹੋਈ ਹੈ ਨਾ।
ਕਿੰਨੇ ਕੁ ਵਜੇ ਦਾ?
ਸੱਤ ਵਜੇ ਦਾ ਟਾਈਮ ਹੈ ਸ਼ਾਇਦ, ਹਾਂਜੀ।
ਸੱਤ ਵਜੇ।
ਮੈਡਮ, ਕੇਸ ਤੁਹਾਡੇ ਕੋਲ ਜਿਹੜਾ ਆਇਆ ਝਗੜੇ ਵਾਲੇ ਦਾ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਮੈਂ doctor Nikita, emergency medical officer, civil hospital Gurdaspur ਤੋਂ। ਸਕੀਮ ਨੰਬਰ ਸੱਤ ਦਾ ਸਾਡੇ ਕੋਲ ਝਗੜੇ ਦਾ ਕੇਸ ਆਇਆ ਹੈ, ਉਹਨਾਂ ਦੀ ਐਮਰਜੈਂਸੀ 'ਚ ਟ੍ਰੀਟਮੈਂਟ ਚੱਲ ਰਹੀ ਹੈ।
ਮੈਡਮ, ਦੋਵਾਂ ਪਾਸੇ ਇਹ ਹੋਈ ਸੱਟਾਂ ਲੱਗੀਆਂ ਨੇ?
ਹਾਂਜੀ, ਦੋਨਾਂ ਦੇ ਪਾਰਟੀ ਵੀ ਇੱਥੇ ਹੀ ਹੈ, ਐਂਟੀ ਪਾਰਟੀ ਵੀ ਇੱਥੇ ਹੀ ਹੈ।
ਤੇ ਮੈਡਮ, ਕੋਈ ਸੀਰੀਅਸ ਤੇ ਨਹੀਂ ਹੋਇਆ ਦੋਵਾਂ ਚੋਂ ਕਿੰਨਾ?
ਨਹੀਂ ਨਹੀਂ, ਸੀਰੀਅਸ ਕੁਛ ਨਹੀਂ ਹੈ, ਸ- ਦੋਨਾਂ ਦੇ ਸਿੰਪਲ ਸੱਟਾਂ ਹੀ ਲੱਗੀਆਂ ਹੋਈਆਂ ਹੈ।
ਇੱਕ ਕੋਈ ਇੱਕ ਕੋਈ ਕਹਿੰਦੇ ਜਿਨ੍ਹਾਂ ਦੀ ਕੋਈ ਪਸਲੀ ਵਗੈਰਾ ਟੁੱਟੀਆਂ ਹੋਈਆਂ ਕੋਈ ਜਾਂ ਐਕਸਰੇ ਤੋਂ ਬਾਅਦ
ਪਸਲੀ ਹਜੇ ਤੱਕ ਕਿਸੇ ਦੀ ਟੁੱਟੀ ਲੱਭ ਨਹੀਂ ਰਹੀ ਹੈਗੀ।
ਐਕਸਰੇ ਤੋਂ ਬਾਅਦ।
ਜੇ ਲੋੜ ਪਏਗੀ ਤਾਂ ਐਕਸਰੇ ਕਰਾ ਕੇ ਦੇਖਾਂਗੇ।
ਠੀਕ, ਧੰਨਵਾਦ।